ਉਹ ਗੁਰੂ ਬਾਜਾਂ ਵਾਲੇ ਹੋ ਕੇ ਤਿਆਰ ਸੀ, ਨੀਲੇ ਘੋੜੇ ਉੱਤੇ ਹੋ ਕੇ ਸਵਾਰ ਸੀ। ਜਾ ਕੇ ਤੰਬੂ ਮੂਹਰੇ ਮਾਰੀ ਲਲਕਾਰ ਸੀ, ਜਾ ਕੇ ਤੰਬੂ ਮੂਹਰੇ ਲਾਲ ਮਾਰੀ ਲਲਕਾਰ ਸੀ। ਉੱਠ ਫੌਜਦਾਰਾ ਮਨ ਹਥਿਆਰ ਕਰ ਲੈ, ਆਜਾ ਸੈਦ ਖਾਨਾ ਸਾਡੇ ਉੱਤੇ ਵਾਰ ਕਰ ਲੈ, ਆਜਾ ਸੈਦ ਖਾਨਾ ਸਾਡੇ ਉੱਤੇ ਵਾਰ ਕਰ ਲੈ। ਹੋ ਆਇਆ ਦਿਲ ਵਿੱਚ ਪੱਕੀਆਂ ਤੂੰ ਤਾਰ ਕੇ, ਆਇਆ ਦਿਲ ਵਿੱਚ ਪੱਕੀਆਂ ਤੂੰ ਤਾਰ ਕੇ, ਦਿੱਲੀ ਦਰਬਾਰ ਤੋਂ ਤੂੰ ਤੁਰਿਆ ਵਿਚਾਰ ਕੇ, ਹੱਥੋਂ ਹੱਥੀਂ ਫੜ ਲੈਣਾ ਜੱਫਾ ਮਾਰ ਕੇ, ਪੂਰਾ ਸਾਰੇ ਨਾਲ ਕੀਤਾ ਇਕਰਾਰ ਕਰ ਲੈ, ਆਜਾ ਸੈਦ ਖਾਨਾ ਸਾਡੇ ਉੱਤੇ ਵਾਰ ਕਰ ਲੈ, ਆਜਾ ਸੈਦ ਖਾਨਾ ਸਾਡੇ ਉੱਤੇ ਵਾਰ ਕਰ ਲੈ। ਗੁਰੂ ਟੱਕਰੇ ਸੀ ਕੱਲਾ ਸੀ ਤੂੰ ਜਾਣਦਾ, ਗੁਰੂ ਟੱਕਰੇ ਸੀ ਕੱਲਾ ਸੀ ਤੂੰ ਜਾਣਦਾ, ਘੋੜੇ ਸੋਚਾਂ ਵਾਲੇ ਮਨ ਚ ਦੜਾਵਦਾ, ਮੌਕਾ ਹੱਥ ਆਇਆ ਕਾਸ ਤੋਂ ਗਵਾਉਂਦਾ, ਬਾਹਰ ਆਪਣੀ ਮਿਆਨੋਂ ਤਲਵਾਰ ਕਰ ਲੈ, ਆਜਾ ਸੈਦ ਖਾਨਾ ਸਾਡੇ ਉੱਤੇ ਵਾਰ ਕਰ ਲੈ, ਆਜਾ ਸੈਦ ਖਾਨਾ ਸਾਡੇ ਉੱਤੇ ਵਾਰ ਕਰ ਲੈ। ਹੋ ਖਾਈ ਖਾ ਖਾਈ ਸਭਾ ਵਿੱਚ ਕਸਮ ਕੁਰਾਨ ਦੀ, ਖਾਈ ਸਭਾ ਵਿੱਚ ਕਸਮ ਕੁਰਾਨ ਦੀ, ਪਾਨ ਚੱਬ ਕੇ ਤੇ ਚੱਕੀ ਕਿਰਪਾਨ ਜੀ, ਅੱਲਾ ਕਰੇ ਬਾਜੀ ਲਾ ਦਿਆਂਗਾ ਜਾਨ ਜੀ, ਕੀਤੇ ਵਾਅਦੇ ਨੂੰ ਨਿਭਾਉਣ ਦੀ ਵਿਚਾਰ ਕਰ ਲੈ, ਆਜਾ ਸੈਦ ਖਾਨਾ ਸਾਡੇ ਉੱਤੇ ਵਾਰ ਕਰ ਲੈ, ਆਜਾ ਸੈਦ ਖਾਨਾ ਸਾਡੇ ਉੱਤੇ ਵਾਰ ਕਰ ਲੈ। ਕਰੀ ਖਾਧਾ ਹੋਇਆ ਨਾਮਕ ਹਰਾਮ ਨਾ, ਕਰੀ ਖਾਧਾ ਹੋਇਆ ਨਾਮਕ ਹਰਾਮ ਨਾ, ਫੌਜੀ ਵਰਦੀ ਨੂੰ ਕਰੀਂ ਬਦਨਾਮ ਨਾ, ਮਾੜਾ ਬਾਦਸ਼ਾਹ ਨੂੰ ਭੇਜਣਾ ਪੈਗਾਮ ਨਾ, ਨਾਲ ਖੁਸ਼ੀਆਂ ਦੇ ਹੋ ਕੇ ਇਜ਼ਹਾਰ ਕਰ ਲੈ, ਆਜਾ ਸੈਦ ਖਾਨਾ ਸਾਡੇ ਉੱਤੇ ਵਾਰ ਕਰ ਲੈ, ਆਜਾ ਸੈਦ ਖਾਨਾ ਸਾਡੇ ਉੱਤੇ ਵਾਰ ਕਰ ਲੈ।
ਉਹ ਫੌਜ ਮੁਖੀ ਹੈ ਤੂੰ ਬਾਦਸ਼ਾਹ ਅਮੀਰ ਦਾ, ਫੌਜ ਮੁਖੀ ਹੈ ਤੂੰ ਬਾਦਸ਼ਾਹ ਅਮੀਰ ਦਾ। ਆਜਾ ਦੇਖ ਜਰਾ ਹਲ ਜਲਵਾ ਫਕੀਰ ਦਾ, ਆਜਾ ਦੇਖ ਜਰਾ ਜਲਵਾ ਫਕੀਰ ਦਾ। ਜ਼ੋਰ ਤੇਗ ਦਾ ਜਾਂ ਦੇਖਣਾ ਹੈ ਤੀਰ ਦਾ, ਜਿਵੇਂ ਇੱਛਾ ਤੇਰੀ ਉਵੇਂ ਦਾ ਵਿਹਾਰ ਕਰ ਲੈ। ਆਜਾ ਸੈਰ ਖਾਨਾ ਸਾਡੇ ਉੱਤੇ ਵਾਰ ਕਰ ਲੈ, ਆਜਾ ਸੈਰ ਖਾਨਾ ਸਾਡੇ ਉੱਤੇ ਵਾਰ ਕਰ ਲੈ। ਉਹ ਫੇਰ ਕਹੀਂ ਨਾ ਤੂੰ ਰਹਿ ਗਿਆ ਭੁਲੇਖਾ ਏ, ਫੇਰ ਕਹੀਂ ਨਾ ਤੂੰ ਰਹਿ ਗਿਆ ਭੁਲੇਖਾ ਏ। ਸਾਰਾ ਅੱਜ ਹੀ ਨਿਬੇੜ ਦੇਣਾ ਲੇਖਾ ਏ, ਤੇਰੀ ਆਖਦੀ ਕੀ ਮੱਥੇ ਵਾਲੀ ਰੇਖਾ ਏ। ਜਿੰਦ ਮੌਤ ਵਿੱਚੋਂ ਇੱਕ ਦਾ ਵਪਾਰ ਕਰ ਲੈ, ਆਜਾ ਸੈਰ ਖਾਨਾ ਸਾਡੇ ਉੱਤੇ ਵਾਰ ਕਰ ਲੈ, ਆਜਾ ਸੈਰ ਖਾਨਾ ਸਾਡੇ ਉੱਤੇ ਵਾਰ ਕਰ ਲੈ। ਹੋ ਮੌਕਾ ਵਾਰ ਵਾਰ ਹੱਥ ਨਹੀਂਓ ਆਵਦਾ, ਮੌਕਾ ਵਾਰ ਵਾਰ ਹੱਥ ਨਹੀਂਓ ਆਵਦਾ। ਲੰਘ ਜਾਣ ਪਿੱਛੋਂ ਬੰਦਾ ਪਛਤਾਵਦਾ, ਲੈਂਦਾ ਸੁਪਨੇ ਸੀ ਵਿਉਂਤਾਂ ਬਣਾਵਦਾ। ਆਜਾ ਸਾਹਵੇਂ ਆ ਕੇ ਰੱਜ ਕੇ ਦੀਦਾਰ ਕਰ ਲੈ, ਆਜਾ ਸੈਰ ਖਾਨਾ ਸਾਡੇ ਉੱਤੇ ਵਾਰ ਕਰ ਲੈ, ਆਜਾ ਸੈਰ ਖਾਨਾ ਸਾਡੇ ਉੱਤੇ ਵਾਰ ਕਰ ਲੈ। ਉਹ ਸੂਰਮਾ ਜੋ ਹਿੱਕ ਚੋਟ ਖਾਵਦਾ, ਉਹ ਸੂਰਮਾ ਜੋ ਹਿੱਕ ਚੋਟ ਖਾਵਦਾ। ਡਰ ਪਿੱਛੇ ਦੀ ਨੀ ਪੈਰ ਪਲਟਾਵਦਾ, ਡਰ ਪਿੱਛੇ ਦੀ ਨੀ ਪੈਰ ਪਲਟਾਵਦਾ। ਆਈ ਮੌਤ ਦਾ ਨਾ ਮਗਲ ਉਡਾਵਦਾ। ਉਹਨਾਂ ਯੋਧਿਆਂ 'ਚ ਆਪ ਨੂੰ ਸਵਾਰ ਕਰ ਲੈ, ਆਜਾ ਸੈਰ ਖਾਨਾ ਸਾਡੇ ਉੱਤੇ ਵਾਰ ਕਰ ਲੈ, ਆਜਾ ਸੈਰ ਖਾਨਾ ਸਾਡੇ ਉੱਤੇ ਵਾਰ ਕਰ ਲੈ। ਹੋ ਲਾਹਾ ਖੱਟ ਲਈ ਬਣੇ ਜੇ ਸਬੱਬ ਦਾ, ਲਾਹਾ ਖੱਟ ਲਈ ਬਣੇ ਜੇ ਸਬੱਬ ਦਾ। ਵੇਲਾ ਬੀਤ ਗਿਆ ਮੁੜ ਕੇ ਨੀ ਲੱਭਦਾ, ਡਰ ਉਹਦੇ ਕੇ ਪ੍ਰੀਤ ਰੱਖੀ ਰੱਬ ਦਾ। ਨਾਲ ਡੋਲੀ ਕੇ ਦੇ ਪੱਕਾ ਇਕਰਾਰ ਕਰ ਲੈ, ਆਜਾ ਸੈਰ ਖਾਨਾ ਸਾਡੇ ਉੱਤੇ ਵਾਰ ਕਰ ਲੈ, ਆਜਾ ਸੈਰ ਖਾਨਾ ਸਾਡੇ ਉੱਤੇ ਵਾਰ ਕਰ ਲੈ, ਆਜਾ ਸੈਰ ਖਾਨਾ ਸਾਡੇ ਉੱਤੇ ਵਾਰ ਕਰ ਲੈ।